Batala Police ਨੇ ਲੋਕਾਂ ਦੇ ਚਿਹਰਿਆਂ ਤੇ ਲਿਆਂਦੀ ਵੱਡੀ ਮੁਸਕਾਨ, ਲੋਕ ਵੀ ਹੋਏ ਖੁਸ਼। ਜੀ ਹਾਂ ਦੋਸਤੋ, ਕੁਝ ਅਜਿਹਾ ਹੀ ਕੀਤਾ ਬਟਾਲਾ ਦੀ ਪੁਲਿਸ ਨੇ। ਬਟਾਲਾ ਦੀ ਪੁਲਿਸ ਨੇ ਪਿਛਲੇ ਡੇਢ ਮਹੀਨਿਆਂ ਦੇ ਵਿੱਚ 22 ਲੱਖ ਰੁਪਏ ਦੇ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਬਰਾਮਦ ਕੀਤਾ ਹੈ ਟਰੇਸ ਕਰਕੇ, ਅਤੇ ਇਹ ਸਾਰੇ ਮੋਬਾਈਲ ਫੋਨ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੇ ਗਏ। ਉਸ ਪੂਰੇ ਮੌਕੇ ਤੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਦੇਖਣ ਵਾਲੀ ਸੀ। ਇਸ ਮੌਕੇ ਤੇ ਲੋਕਾਂ ਨੇ ਬਟਾਲਾ ਦੀ ਪੁਲਿਸ ਦਾ ਧੰਨਵਾਦ ਵੀ ਕੀਤਾ ਕਿ ਸਾਡੇ ਮੋਬਾਈਲ ਫੋਨ ਜੋ ਕਿ ਬਹੁਤ ਕੀਮਤੀ ਹਨ, ਸਾਨੂੰ ਵਾਪਸ ਦਿੱਤੇ ਗਏ ਹਨ, ਕਿਉਂਕਿ ਦੋਸਤੋ ਤਕਰੀਬਨ 22 ਲੱਖ ਰੁਪਏ ਦੇ ਮੋਬਾਈਲ ਫੋਨ ਨੇ ਇਹ ਜਿਹੜੇ 130 ਮੋਬਾਈਲ ਫੋਨ ਪੁਲਿਸ ਨੇ ਰਿਕਵਰ ਕੀਤੇ ਅਤੇ ਲੋਕਾਂ ਨੂੰ ਵਾਪਸ ਕੀਤੇ। ਤੁਸੀਂ ਆਪ ਦੇਖੋ ਇਸ ਪੂਰੇ ਮੌਕੇ ਤੇ ਪੁਲਿਸ ਅਧਿਕਾਰੀਆਂ ਦਾ ਅਤੇ ਸਥਾਨਕ ਲੋਕਾਂ ਦਾ ਕੀ ਕੁਝ ਕਹਿਣਾ ਹੈ।
ਸਟੇਜ ਦੇ ਵਿੱਚ ਅਸੀਂ ਅੱਜ ਹੀ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਲੱਖ ਦੇ 120 ਫੋਨ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ, ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ। ਐਂਡ ਅਗੇਨ ਇੱਕ ਮਹੀਨੇ ਦੇ ਵਿੱਚ ਹੁਣ ਅਸੀਂ 130 ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ। ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ। ਤਾਂ ਉਹ 'ਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ 130 ਮੋਬਾਈਲ ਫੋਨਸ ਰਿਕਵਰ ਕਰ ਲਏ। ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ 22 ਲੱਖ ਰੁਪਏ ਦੀ ਹੈਗੀ। ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲੋਂ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ, ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ। ਤਾਂ ਬੇਸਿਕਲੀ ਇੱਕ ਡਿਲੀਵਰੀ ਬॉय ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ, ਉਹਦੇ ਬੈਗ 'ਚੋਂ ਡਿੱਗ ਗਿਆ ਸੀਗਾ, ਤਾਂ ਉਹਦਾ ਫੋਨ ਮਿਸਪਲੇਸ ਹੋਇਆ, ਉਸ ਕਰਕੇ ਉਹਨੂੰ ਨੌਕਰੀ ਤੋਂ ਕੱਢਿਆ ਗਿਆ, ਵਿਚ ਵਾਸ ਵੈਰੀ ਸੌਰੀ। ਤਾਂ ਬਟ ਹੁਣ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਅਸੀਂ ਵਾਪਸ ਕਰਤਾ। ਤਾਂ I hope ਕਿ ਉਹਦੀ ਜਿਹੜੀ ਨੌਕਰੀ ਹੈ ਹੁਣ ਉਹਨੂੰ ਵਾਪਸ ਮਿਲ ਜੂਗੀ। ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗ ਗਿਆ ਸੀਗਾ, ਤਾਂ ਉਹ ਕਾਗਜ਼ਾਤ ਜਿਹੜੇ ਹੈਗੇ ਨੇ, ਪੈਸੇ, ਮੋਬਾਈਲ ਫੋਨ, ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਿੱਚ ਕੰਟੀਨਿਊਸਲੀ ਕਾਲਿੰਗ ਹੁੰਦੀ ਹੈ। ਐਂਡ ਮੋਬਾਈਲ ਫੋਨ ਜਦੋਂ ਸਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ, ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਹੈ, ਕੁਛ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ। ਤਾਂ ਉਹਦਾ ਰੈਗੂਲਰ ਫੋਲੋ ਅਪ ਕਰਨਾ, ਸਾਰਾ ਕੁਝ ਹੀ ਕਰਨਾ, ਤਾਂ ਮਤਲਬ ਮਿਹਨਤ ਤਾਂ ਲੱਗਦੀ ਹੈ, ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ। ਤਾਂ ਅਸੀਂ ਇਹ ਜਾਂ ਤਾਂ ਮਿਸਪਲੇਸ ਉਹਨਾਂ ਦੇ ਹੋਏ ਸੀਗੇ ਜਾਂ ਡਿੱਗ ਗਏ। ਜਿਸ ਤਰ੍ਹਾਂ ਮੈਂ ਡਿਲੀਵਰੀ ਬॉय ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ, ਤਾਂ ਉਹਦੇ ਵਿੱਚ ਅਸੀਂ ਮਿਸਪਲੇਸ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਹੈ, ਪਰ ਅਸੀਂ ਉਹ ਵੀ ਟਰੇਸ ਕਰਦੇ ਜਿਹਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ, ਫਿਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਹਾਂ। ਨਹੀਂ, ਇਹ ਉਪਰਾਲਾ ਸਾਡਾ ਚੱਲੂਗਾ। ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ, ਇਸ ਮਹੀਨੇ ਵੀ ਹੁਣ ਅੱਜ ਦੇ ਦਿਨ ਕਰ ਲਿਆ, ਅੱਗੇ ਵੀ ਕਰਾਂਗੇ। ਤਾਂ ਸਾਡੀ ਟੀਮ ਇਹਦੇ 'ਚ ਲੱਗੀ ਹੈ। ਐਂਡ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹੁੰਦਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ, ਗੁੰਮ ਜਾਂਦਾ ਹੈ ਜਾਂ ਸਨੈਚਿੰਗ, ਚੋਰੀ ਜੋ ਵੀ ਹੁੰਦਾ ਹੈ, ਤਾਂ ਬਟਾਲੇ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉੱਥੇ ਰਾਬਤਾ ਕਾਇਮ ਕਰ ਲਓ, ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦੇਵਾਂਗੇ।
ਨਾਮ ਇੰਦਰਜੀਤ ਸਿੰਘ ਹੈ ਸਰ। ਅਸੀਂ ਅੱਜ ਸਿਵਲ ਲਾਈਨ ਆਏ ਆ ਤੇ ਫੋਨ ਮੇਰਾ ਗਵਾਚ ਗਿਆ ਦਾ ਸੀ।
ਵਿਕਾਸ ਯਾਦਵ 18 ਨੰਬਰ, 19 ਨੰਬਰ ਮੁਸਕਾਨਪ੍ਰੀਤ ਕੌਰ, 20 ਹਰਮਿੰਦਰ ਸਿੰਘ।
ਉੱਥੇ ਆਪਾਂ ਸਾਈਬਰ ਕ੍ਰਾਈਮ 'ਚ ਲਿਖਾਈ ਬਟਾਲੇ ਤੇ ਸਾਡਾ IMN number ਲਿਖਾ ਕੇ ਨਾ ਤੇ ਨੰਬਰ ਆਪਾਂ ਲਿਖਾਇਆ ਸੀ। ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ ਤੇ ਅੱਜ ਇੱਥੇ ਮਿਲਿਆ ਸਾਨੂੰ ਸਿਵਲ ਲਾਈਨ 'ਚ।
ਹਾਂਜੀ, 21, 22, 23, 24 ਆਈ ਜਾਓ, ਕੰਟੀਨਿਊ ਆਈ ਜਾਓ।
ਜਦੋਂ ਗਵਾਚਾ ਸੀ ਤੇ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਝੱਲਣੀਆਂ ਪਈਆਂ?
ਸਰ, ਬੜੀ ਮੁਸ਼ਕਲ ਝੱਲੀ ਹੈ। ਗਵਾਚ ਗਿਆ ਤੇ ਬੰਦੇ ਨੂੰ ਹੁੰਦਾ ਕਿ ਫੋਨ ਗਵਾਚ ਗਿਆ ਇਹ ਤਾਂ ਉਹਨੇ ਇਕੱਲੇ ਪੇਮੈਂਟ ਤਾਰੀ ਦੀ ਸੀ ਤੇ ਉਹ ਮੌਕੇ 'ਤੇ ਕਹਿੰਦਾ ਸਾਨੂੰ ਪੇਮੈਂਟ ਸਾਰੀ ਦਿਓ।
ਹਾਂਜੀ, 23 ਹਰਜੀਤ ਕੌਰ ਰੈਜ਼ੀਡੈਂਸ ਡਾਟਾ ਬੁਕਿੰਗ ਕਲੋਨੀ।
ਉਹ ਮੌਕੇ 'ਤੇ ਇਕੱਠੀ ਕੁੱਠੀ ਕਰਕੇ ਪੇਮੈਂਟ ਅਸੀਂ ਦਿੱਤੀ ਤੇ ਉਹ ਫਿਰ ਮਸਲਾ ਹੱਲ ਹੋਇਆ ਤੇ ਫਿਰ ਫੋਨ ਦੀ ਕੰਪਲੇਂਟ ਲਿਖਾਈ ਆਪਾਂ।
24, 25 ਜਸਪ੍ਰੀਤ ਕੌਰ। 25 ਨੰਬਰ ਤੱਕ ਆ ਜਾਓ ਜੀ ਸਾਰੇ।
ਕਿੰਨੀ ਕੀਮਤ ਦਾ ਫੋਨ ਸੀ ਭਾਜੀ ਇਹ?
ਕੀ ਕੰਮ ਕਰਦੇ ਤੁਸੀਂ?
ਕੀਮਤ ਸਰ 43,000 ਰੁਪਏ ਦਾ ਸੀ।
ਕੀ ਕੰਮ ਕਰਦੇ ਤੁਸੀਂ?
ਮੇਰਾ ਡਿਲੀਵਰੀ ਦਾ ਸੀ।
26 ਆਕਾਸ਼ਦੀਪ।
ਤੁਹਾਡੀ ਫਿਰ ਨੌਕਰੀ ਤੇ ਵੀ ਬੰਦ ਕੀਤੀ ਗਈ?
ਨੌਕਰੀ ਵੀ ਸਰ ਗਈ ਜੇ।
ਤੇ ਹੁਣ ਅੱਜ ਮਿਲ ਗਿਆ ਫੋਨ?
ਹਾਂਜੀ, 30 ਤੱਕ ਆ ਜਾਓ ਜੀ।
ਫੋਨ ਮਿਲ ਗਿਆ ਸਰ, ਬਹੁਤ ਖੁਸ਼ੀ ਆ।
ਜੋਤੀ ਬਾਲਾ, ਪ੍ਰਵੀਨ ਬਜਾਜ, 27, 28, 29, 30।
ਜਿੱਥੋਂ ਅਸੀਂ ਫੜ ਫੁੜ ਕੇ ਪੈਸੇ ਚੱਕੇ ਆ, ਉਹ ਫੋਨ ਵੇਚ ਕੇ ਪੈਸੇ ਦੇਵਾਂਗੇ ਸਰ ਉਹਨਾਂ ਨੂੰ।
ਕੀ ਕਹਿਣਾ ਚਾਹੋਗੇ Batala Police ਦੇ ਇਸ ਉਪਰਾਲੇ ਬਾਰੇ?
ਹਾਂਜੀ ਜੀ, ਜਲਦੀ ਆਈ ਜਾਓ ਜੀ।
ਨਹੀਂ, ਬਹੁਤ ਬਹੁਤ ਧੰਨਵਾਦ Batala Police ਦਾ, ਸਾਨੂੰ ਸਾਈਬਰ ਕ੍ਰਾਈਮ ਵਾਲਿਆਂ ਦਾ, ਉਹਨਾਂ ਨੇ ਫੋਨ ਸਾਨੂੰ ਲੱਭ ਕੇ ਦਿੱਤਾ, ਕਿਉਂਕਿ ਅਸੀਂ ਬਹੁਤ ਉਸ ਟਾਈਮ ਹੁੰਦਾ ਕਿ ਜਿਵੇਂ ਫੋਨ ਗਵਾਚ ਜੇ ਬੜਾ ਹੁੰਦਾ ਕਿ ਕਿੱਥੋਂ ਪੈਸੇ ਇਕੱਠੇ ਕਰਾਂਗਾ, ਕਿਹਨੂੰ ਕੰਪਲੇਂਟ ਲਿਖਾਈਏ।
ਟੋਕਨ ਨੰਬਰ 30 ਤੱਕ ਆ ਜਾਓ ਜੀ। ਹਾਂਜੀ, 31, 32, 33, 34, 35 ਤੱਕ ਆ ਜਾਓ ਜੀ।
ਉਹ ਨਾਲੇ ਇੱਥੇ ਅਸੀਂ ਪਾਰਸਲ ਦਿੰਦੇ ਹਾਂ ਥਾਣੇ 'ਚ, ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ ਅਤੇ ਕਹਿੰਦੇ ਅੰਦਰ ਕੰਪਲੇਂਟ ਲਿਖਾ ਦਿਓ।
ਮਨਿੰਦਰ ਸਿੰਘ, ਗੁਰਵਿੰਦਰ ਸਿੰਘ।
ਬਹੁਤ ਬਹੁਤ ਧੰਨਵਾਦ।